ਹੈ ਕਿ ਰੱਬ ਸਾਡੇ ਲਈ ਸਭ ਕੁਝ ਕਰ ਸਕਦਾ, ਪਰ ਸਾਡਾ ਹੀ ਧਿਆਨ ਇੱਧਰ ਉੱਧਰ ਭਟਕਦਾ ਰਹਿੰਦਾ ਹੈ, ਸਾਡਾ ਹੀ ਧਿਆਨ ਦੁਨੀਆ ਭਰ ਦੀਆਂ ਗੱਲਾਂ ਦੇ ਵਿੱਚ ਭਟਕਦਾ ਰਹਿ, ਸਾਡਾ ਹੀ ਧਿਆਨ ਚਿੰਤਾਵਾਂ ਦੇ ਵਿੱਚ ਭਟਕਦਾ ਰਹਿੰਦਾ, ਸਾਡਾ ਹੀ ਧਿਆਨ ਪਰੇਸ਼ਾਨੀਆਂ ਦੇ ਵਿੱਚ ਉਲਝਿਆ ਰਹਿੰਦਾ ਹੈ। ਮੇਰੇ ਪਿਆਰੇ ਅਜ਼ੀਜ਼ੋ, ਤੁਹਾਡਾ ਯਹੋਵਾ ਪਰਮੇਸ਼ਵਰ ਸਭ ਕੁਝ ਕਰ ਸਕਦਾ ਹੈ। ਜੇਕਰ ਤੁਸੀਂ ਇਹ ਗੱਲ ਨੂੰ ਭੁੱਲ ਚੁੱਕੇ ਹੋ ਤਾਂ ਤੁਸੀਂ ਪਵਿੱਤਰ ਬਾਈਬਲ ਦੇ ਅੰਦਰ ਝਾਤ ਮਾਰ ਸਕਦੇ ਹੋ ਕਿ ਇਸਰਾਈਲੀਆਂ ਦੇ ਲਈ ਪਰਮੇਸ਼ਵਰ ਯਹੋਵਾ ਨੇ ਕਿੱਡੇ ਕਿੱਡੇ ਕੰਮ ਕੀਤੇ। ਉਹਨੇ ਸਮੁੰਦਰਾਂ ਨੂੰ ਦੋ ਰਾਹ ਬਣਾ ਦਿੱਤਾ, ਅਸਮਾਨ ਦੇ ਵਿੱਚੋਂ ਉਹਨਾਂ ਵਾਸਤੇ ਮੰਨ ਬਰਸਾ ਦਿੱਤਾ ਔਰ ਜੰਗਲ ਦੇ ਵਿੱਚ ਉਹਨਾਂ ਦੇ ਲਈ ਬਟੇਰੇ ਬਰਸਾ ਦਿੱਤੇ। ਫਿਰ ਤੁਸੀਂ ਕਿਉਂ ਇਸ ਗੱਲ ਨੂੰ ਭੁੱਲ ਗਏ ਹੋ ਕਿ ਸਾਡਾ ਪਰਮੇਸ਼ਵਰ ਜਿਹੜਾ ਆ, ਉਹ ਸਾਡੇ ਲਈ ਅਦਭੁਤ ਕੰਮ ਨਹੀਂ ਕਰ ਸਕਦਾ? ਪਿਆਰੋ, ਸਾਡੇ ਮਨ ਦੇ ਅੰਦਰ ਅਸੀਂ ਦੁਨੀਆ ਭਰ ਦੀਆਂ ਧਾਰਨਾਵਾਂ ਬਣਾ ਲਈਆਂ, ਪਰ ਸਾਡੇ ਮਨ ਦੇ ਅੰਦਰ ਉਹਦੇ ਚੰਗੇ ਵਚਨ ਨਹੀਂ ਹੈਗੇ। ਇਸ ਕਰਕੇ ਉਹਦੇ ਚੰਗੇ ਵਚਨਾਂ ਨੂੰ ਆਪਣੇ ਮਨ ਦੇ ਵਿੱਚ ਲਿਆਈਏ।